ਅਮਨ ਜੀ, ਕੀ ਕਹਿਣਾ ਚਾਹੁੰਦੇ? ਅੱਜ ਮੀਟਿੰਗ ਕਿੱਧਰ ਸੱਦੀ ਹੈ ਜੀ?
ਦੇਖੋ, ਅੱਜ ਜਿਸ ਦਿਨ ਤੋਂ ਅਰਵਿੰਦ ਜੀ ਇੱਕ ਝੂਠੇ ਕੇਸ ਦੇ ਵਿੱਚੋਂ ਨਿਕਲ ਕੇ ਬਾਹਰ ਆਏ ਨੇ ਜੇਲ੍ਹ ਤੋਂ, ਅੱਜ ਪਹਿਲੀ ਵਾਰੀ ਉਹ punjab ਦੀ ਧਰਤੀ ਦੇ ਉੱਪਰ, ਗੁਰੂ ਸਾਹਿਬ ਦੀ ਧਰਤੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੇ ਨੇ ਤੇ ਉਸੇ ਉਪਲਕਸ਼ ਦੇ ਵਿੱਚ ਇੱਕ ਚੋਣਾਂ ਸੰਬੰਧੀ ਮੀਟਿੰਗ ਹੈ ਜਿਹੜੀ ਉਹ ਰੱਖੀ ਹੈ, ਜਿੱਥੇ ਸਾਰੀ ਸਟੇਟ ਦੀ ਲੀਡਰਸ਼ਿਪ ਉਹ ਪਹੁੰਚੀ ਹੈ ਤੇ ਅਗਲੇ ਤੇਰਾਂ ਚੌਦਾਂ ਦਿਨਾਂ ਦਾ ਕੀ ਪਲਾਨ ਹੋਏਗਾ ਉਹਦੇ ਬਾਰੇ ਸਾਰੇ ਵਿਚਾਰ ਚਰਚਾ ਜਿਹੜੀ ਹੋਣੀ।
ਜੀ, ਅਮਨ ਜੀ, ਜਦੋਂ ਕੇਜਰੀਵਾਲ ਸਾਹਿਬ ਜੇਲ੍ਹ ਦੇ ਵਿੱਚ ਸੀ, ਉਦੋਂ ਵੀ ਚੋਣ ਪ੍ਰਚਾਰ ਚੱਲ ਰਿਹਾ ਸੀਗਾ, ਫਰਕ ਕਿਵੇਂ ਦਾ, ਵਰਕਰ ਮੋਟੀਵੇਟ ਲੱਗਦੇ ਨੇ?
ਡੈਫੀਨੇਟਲੀ ਬਹੁਤ ਫਰਕ ਪੈਂਦਾ ਜੀ। ਵੈਸੇ ਤਾਂ ਹਰ ਬੰਦਾ ਹੀ arvindkejriwal ਬਣ ਕੇ ਚੋਣ ਪ੍ਰਚਾਰ ਕਰ ਰਿਹਾ ਸੀਗਾ, ਪਰ ਜੋ ਇਹ ਰਾਹਤ ਮਿਲੀ ਹੈ supremecourt ਤੋਂ, ਇਹ ਬੀਜੇਪੀ ਦੇ ਕੇਂਦਰ ਸਰਕਾਰ ਦੇ ਤੇ ਏਜੰਸੀਆਂ ਦੇ ਮੂੰਹ ਦੇ ਉੱਪਰ ਬਹੁਤ ਵੱਡੀ ਚਪੇੜ ਹੈ, ਜਿਹਦੇ ਨਾਲ ਸਾਡੇ ਲੋਕਾਂ ਦੇ ਹੌਸਲੇ ਹੋਰ ਬੁਲੰਦ ਹੋਏ ਨੇ।
ਬਿਲਕੁਲ। ਸੰਗਰੂਰ ਦੀ ਸਰ ਕੀ ਪੋਜੀਸ਼ਨ ਹੈ, ਕਿਉਂਕਿ ਤੁਸੀਂ ਤਾਂ ਉੱਥੇ ਲੜ ਰਹੇ ਹੋ?
ਹੰਡਰਡ ਪਰਸੈਂਟ ਇਕੱਲੇ ਸੰਗਰੂਰ ਦੀ ਕੀ ਗੱਲ ਕਰਦੇ, ਸਾਰੇ punjab ਦੀਆਂ ਸੀਟਾਂ ਜਿੱਤਾਂਗੇ। ਸੰਗਰੂਰ ਤਾਂ ਬਹੁਤ ਵੱਡੇ ਮਾਰਜਨ ਨਾਲ ਜਿੱਤ ਜਾ ਰਹੇ ਹਾਂ।
ਵਜ੍ਹਾ ਅਮਨ ਜੀ, ਕਿਉਂ ਲੋਕ ਤੁਹਾਨੂੰ ਦੁਬਾਰਾ ਜਿਹੜੀਆਂ ਇੱਕ ਸਵਾਲ ਉੱਠਦਾ ਹੈ
ਜਿੰਨੇ ਜਿੰਨੇ ਕੰਮ ਹੁਣ ਦੋ ਸਾਲ ਦੇ ਵਿੱਚ ਹੋਏ ਨੇ, ਇੰਨੇ ਕਦੇ ਤੁਸੀਂ ਸੱਤਰ ਸਾਲਾਂ ਦੇ ਵਿੱਚ ਕਦੇ ਦੇਖੇ ਸੁਣੇ ਨਹੀਂ ਹੋਣਗੇ ਜਿੰਨੇ ਹੁਣ ਹੋ ਚੁੱਕੇ ਨੇ।
ਜੀ।
ਸੋ ਕੰਮਾਂ ਦੇ ਆਧਾਰ ਤੇ ਵੋਟ ਮੰਗ ਰਿਹਾ ਤੇ ਮਿਲ ਰਹੀ ਹੈ।
ਇੱਕ ਜਿਹੜੀ ਆਖਰੀ ਗਰੰਟੀ ਜਿਹੜੀ ਤੁਸੀਂ ਕਹਿ ਰਹੇ ਕਿ ਅਸੀਂ ਛੇਤੀ ਪੂਰੀ ਕਰਾਂਗੇ, ਬੀਬੀਆਂ ਦਾ ਇੱਕ ਹਜ਼ਾਰ ਰੁਪਈਆ, ਉਸ ਬਾਰੇ ਵੀ ਲੋਕ ਪੁੱਛਦੇ ਹੋਣਗੇ ਅਮਨ ਜੀ ਤੁਹਾਨੂੰ।
ਬਾਕੀ ਸਾਰੀਆਂ ਗਰੰਟੀਜ਼ ਪੂਰੀਆਂ ਹੋ ਚੁੱਕੀਆਂ ਜੀ, ਹਜੇ ਸਾਲ ਦੋ ਹੋਏ ਨੇ, ਤਿੰਨ ਸਾਲ ਰਹਿੰਦੇ ਨੇ, ਸਿਰਫ ਇੱਕ ਗਰੰਟੀ ਰਹਿੰਦੀ ਹੈ।
ਜੀ।
ਬੜੀ ਜਲਦੀ ਹੀ ਜਿਵੇਂ ਖਜ਼ਾਨਾ ਜਿਹੜਾ ਪਿਛਲੀਆਂ ਸਰਕਾਰਾਂ ਤਿੰਨ ਲੱਖ ਕਰੋੜ ਦਾ ਕਰਜ਼ਾ ਚਾੜ੍ਹ ਗਈਆਂ ਸੀਗਾ, ਖਜ਼ਾਨਾ ਪੈਰਾਂ ਸਿਰ ਹੋ ਰਿਹਾ ਤੇ ਬੜੀ ਜਲਦੀ ਹੀ ਉਹ ਵੀ ਪੂਰਾ ਕਰ ਦਾਂਗੇ।
ਅਮਨ ਜੀ, ਜਿਹੜੇ ਪੈਸੇ ਕੇਂਦਰ ਨੇ ਰੋਕੇ ਸੀ, ਉਸ ਨਾਲ ਵੀ ਪ੍ਰਭਾਵਿਤ ਪੈਂਦਾ ਹੈ ਜੀ ਆਰਡੀਐਫ ਦੇ ਫੰਡ ਜਿਹੜਾ ਸੀਗਾ?
ਨਹੀਂ, ਡੈਫੀਨੇਟਲੀ ਡੈਫੀਨੇਟਲੀ ਪ੍ਰਭਾਵ ਤਾਂ ਪੈਂਦਾ ਹੀ ਹੈ ਜੀ। ਤਕਰੀਬਨ ਅੱਠ ਹਜ਼ਾਰ ਕਰੋੜ ਰੁਪਏ ਜਿਹੜਾ ਕੇਂਦਰ ਸਰਕਾਰ ਨੇ ਰੋਕ ਰੱਖਿਆ, ਜਿਹਦੇ ਨਾਲ ਪਿੰਡਾਂ ਦੀਆਂ ਲਿੰਕ ਸੜਕਾਂ ਨੇ, ਮੰਡੀਆਂ ਨੇ ਔਰ ਐਨ ਐਚ ਐਮ ਦਾ ਪੈਸਾ ਉਹ ਰੋਕ ਰੱਖਿਆ।
ਹਾਂ ਬਿਲਕੁਲ, ਉਹ ਵੀ ਪਤਾ।
ਸੋ ਇਹਦੇ ਨਾਲ ਫਰਕ ਤਾਂ ਪੈਂਦਾ ਹੀ ਹੈ, ਪਰ ਫਿਰ ਵੀ ਉਹ ਜਿਵੇਂ ਕਹਿੰਦੇ ਨੇ ਵੀ ਜਹਾਂ ਚਾਹ ਵਹਾਂ ਰਾਹ, ਜਿੱਥੇ ਨੀਅਤ ਸਾਫ਼ ਹੋਵੇ, ਨੀਤੀ ਸਾਫ਼ ਹੋਵੇ ਤੇ ਉੱਥੇ ਕੋਈ ਕੰਮ ਰੁਕਦਾ ਨਹੀਂ ਹੈਗਾ। ਹਾਂ, ਉਹ ਕੋਸ਼ਿਸ਼ਾਂ ਪਾਉਣ ਜ਼ਰੂਰ ਕਰ ਰਹੇ ਨੇ punjab ਦੇ ਵਿਕਾਸ ਨੂੰ ਠੱਲ ਪਾਉਣ ਦੀ, ਪਰ punjab ਤਰੱਕੀ ਦੀਆਂ ਲੀਹਾਂ ਤੇ ਚੜ੍ਹ ਚੁੱਕਿਆ ਤੇ ਚੱਲਦਾ ਹੀ ਰਹੇਗਾ।
ਅਮਨ ਜੀ, ਇੰਡੀਅਨ ਅਲਾਇੰਸ ਦੀ ਕੀ ਪੋਜੀਸ਼ਨ ਰਹੇਗੀ? ਮੇਰਾ ਆਖਰੀ ਸਵਾਲ ਹੈ, ਕਿਉਂਕਿ ਚਾਰ ਗੇੜ ਦੀ ਪੋਲਿੰਗ ਹੋ ਚੁੱਕੀ ਹੈ।
ਹੰਡਰਡ ਪਰਸੈਂਟ ਇੰਡੀਆ ਅਲਾਇੰਸ ਦੀ ਸਰਕਾਰ ਹੈ ਜਿਹੜੀ ਉਹ ਬਣੇਗੀ ਜੀ।
Thank you ਜੀ, thank you. Aman ਜੀ, ਕੀ ਕਹਿਣਾ ਚਾਹੁੰਦੇ? ਅੱਜ ਮੀਟਿੰਗ ਕਿੱਧਰ ਸੱਦੀ ਹੈ ਜੀ?
ਦੇਖੋ, ਅੱਜ ਜਿਸ ਦਿਨ ਤੋਂ ਅਰਵਿੰਦ ਜੀ ਇੱਕ ਝੂਠੇ ਕੇਸ ਦੇ ਵਿੱਚੋਂ ਨਿਕਲ ਕੇ ਬਾਹਰ ਆਏ ਨੇ ਜੇਲ੍ਹ ਤੋਂ, ਅੱਜ ਪਹਿਲੀ ਵਾਰੀ ਉਹ punjab ਦੀ ਧਰਤੀ ਦੇ ਉੱਪਰ, ਗੁਰੂ ਸਾਹਿਬ ਦੀ ਧਰਤੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੇ ਨੇ ਤੇ ਉਸੇ ਉਪਲਕਸ਼ ਦੇ ਵਿੱਚ ਇੱਕ ਚੋਣਾਂ ਸੰਬੰਧੀ ਮੀਟਿੰਗ ਹੈ ਜਿਹੜੀ ਉਹ ਰੱਖੀ ਹੈ, ਜਿੱਥੇ ਸਾਰੀ ਸਟੇਟ ਦੀ ਲੀਡਰਸ਼ਿਪ ਉਹ ਪਹੁੰਚੀ ਹੈ ਤੇ ਅਗਲੇ ਤੇਰਾਂ ਚੌਦਾਂ ਦਿਨਾਂ ਦਾ ਕੀ ਪਲਾਨ ਹੋਏਗਾ ਉਹਦੇ ਬਾਰੇ ਸਾਰੇ ਵਿਚਾਰ ਚਰਚਾ ਜਿਹੜੀ ਹੋਣੀ।
ਜੀ। ਅਮਨ ਜੀ, ਜਦੋਂ ਕੇਜਰੀਵਾਲ ਸਾਹਿਬ ਜੇਲ੍ਹ ਦੇ ਵਿੱਚ ਸੀ, ਉਦੋਂ ਵੀ ਚੋਣ ਪ੍ਰਚਾਰ ਚੱਲ ਰਿਹਾ ਸੀਗਾ, ਫਰਕ ਕਿਵੇਂ ਦਾ, ਵਰਕਰ ਮੋਟੀਵੇਟ ਲੱਗਦੇ ਨੇ?
ਡੈਫੀਨੇਟਲੀ ਬਹੁਤ ਫਰਕ ਪੈਂਦਾ ਜੀ। ਵੈਸੇ ਤਾਂ ਹਰ ਬੰਦਾ ਹੀ arvindkejriwal ਬਣ ਕੇ ਚੋਣ ਪ੍ਰਚਾਰ ਕਰ ਰਿਹਾ ਸੀਗਾ, ਪਰ ਜੋ ਇਹ ਰਾਹਤ ਮਿਲੀ ਹੈ supremecourt ਤੋਂ, ਇਹ ਬੀਜੇਪੀ ਦੇ ਕੇਂਦਰ ਸਰਕਾਰ ਦੇ ਤੇ ਏਜੰਸੀਆਂ ਦੇ ਮੂੰਹ ਦੇ ਉੱਪਰ ਬਹੁਤ ਵੱਡੀ ਚਪੇੜ ਹੈ, ਜਿਹਦੇ ਨਾਲ ਸਾਡੇ ਲੋਕਾਂ ਦੇ ਹੌਸਲੇ ਹੋਰ ਬੁਲੰਦ ਹੋਏ ਨੇ।
ਬਿਲਕੁਲ। ਸੰਗਰੂਰ ਦੀ ਸਰ ਕੀ ਪੋਜੀਸ਼ਨ ਹੈ, ਕਿਉਂਕਿ ਤੁਸੀਂ ਤਾਂ ਉੱਥੇ ਲੜ ਰਹੇ ਹੋ?
ਹੰਡਰਡ ਪਰਸੈਂਟ ਇਕੱਲੇ ਸੰਗਰੂਰ ਦੀ ਕੀ ਗੱਲ ਕਰਦੇ, ਸਾਰੇ ਪੰਜਾਬ ਦੀਆਂ ਸੀਟਾਂ ਜਿੱਤਾਂਗੇ। ਸੰਗਰੂਰ ਤਾਂ ਬਹੁਤ ਵੱਡੇ ਮਾਰਜਨ ਨਾਲ ਜਿੱਤ ਜਾ ਰਹੇ ਹਾਂ।
ਵਜ੍ਹਾ ਅਮਨ ਜੀ, ਕਿਉਂ ਲੋਕ ਤੁਹਾਨੂੰ ਦੁਬਾਰਾ ਕ- ਜਿਹੜੀਆਂ ਵੋ- ਇੱਕ ਸਵਾਲ ਉੱਠਦਾ ਹੈ ਜੀ।
ਜਿੰਨੇ ਜਿੰਨੇ ਕੰਮ ਹੁਣ ਦੋ ਸਾਲ ਦੇ ਵਿੱਚ ਹੋਏ ਨੇ, ਇੰਨੇ ਕਦੇ ਤੁਸੀਂ ਸੱਤਰ ਸਾਲਾਂ ਦੇ ਵਿੱਚ ਕਦੇ ਦੇਖੇ ਸੁਣੇ ਨਹੀਂ ਹੋਣਗੇ ਜਿੰਨੇ ਹੁਣ ਹੋ ਚੁੱਕੇ ਨੇ।
ਜੀ।
ਸੋ ਕੰਮਾਂ ਦੇ ਆਧਾਰ ਤੇ ਵੋਟ ਮੰਗ ਰਿਹਾ ਤੇ ਮਿਲ ਰਹੀ ਹੈ।
ਇੱਕ ਜਿਹੜੀ ਆਖਰੀ ਗਰੰਟੀ ਜਿਹੜੀ ਤੁਸੀਂ ਕਹਿ ਰਹੇ ਕਿ ਅਸੀਂ ਛੇਤੀ ਪੂਰੀ ਕਰਾਂਗੇ, ਅਸੀਂ ਬੀਬੀਆਂ ਦਾ ਇੱਕ ਹਜ਼ਾਰ ਰੁਪਈਆ, ਉਸ ਬਾਰੇ ਵੀ ਲੋਕ ਪੁੱਛਦੇ ਹੋਣਗੇ ਅਮਨ ਜੀ ਤੁਹਾਨੂੰ?
ਬਾਕੀ ਸਾਰੀਆਂ ਗਰੰਟੀਜ਼ ਪੂਰੀਆਂ ਹੋ ਚੁੱਕੀਆਂ ਜੀ, ਹਜੇ ਸਾਲ ਦੋ ਹੋਏ ਨੇ, ਤਿੰਨ ਸਾਲ ਰਹਿੰਦੇ ਨੇ, ਸਿਰਫ ਇੱਕ ਗਰੰਟੀ ਰਹਿੰਦੀ ਹੈ।
ਜੀ।
ਬੜੀ ਜਲਦੀ ਹੀ ਜਿਵੇਂ ਖਜ਼ਾਨਾ ਜਿਹੜਾ ਪਿਛਲੀਆਂ ਸਰਕਾਰਾਂ ਤਿੰਨ ਲੱਖ ਕਰੋੜ ਦਾ ਕਰਜ਼ਾ ਚਾੜ੍ਹ ਗਈਆਂ ਸੀਗਾ, ਖਜ਼ਾਨਾ ਪੈਰਾਂ ਸਿਰ ਹੋ ਰਿਹਾ ਤੇ ਬੜੀ ਜਲਦੀ ਹੀ ਉਹ ਵੀ ਪੂਰਾ ਕਰ ਦਾਂਗੇ।
ਅਮਨ ਜੀ, ਜਿਹੜੇ ਪੈਸੇ ਕੇਂਦਰ ਨੇ ਰੋਕੇ ਸੀ, ਉਸ ਨਾਲ ਵੀ ਪ੍ਰਭਾਵਿਤ ਪੈਂਦਾ ਹੈ ਜੀ ਆਰਡੀਐਫ ਦੇ ਫੰਡ ਜਿਹੜਾ ਸੀਗਾ?
ਨਹੀਂ, ਡੈਫੀਨੇਟਲੀ ਡੈਫੀਨੇਟਲੀ ਪ੍ਰਭਾਵ ਤਾਂ ਪੈਂਦਾ ਹੀ ਹੈ ਜੀ। ਤਕਰੀਬਨ ਅੱਠ ਹਜ਼ਾਰ ਕਰੋੜ ਰੁਪਏ ਜਿਹੜਾ ਕੇਂਦਰ ਸਰਕਾਰ ਨੇ ਰੋਕ ਰੱਖਿਆ, ਜਿਹਦੇ ਨਾਲ ਪਿੰਡਾਂ ਦੀਆਂ ਲਿੰਕ ਸੜਕਾਂ ਨੇ, ਮੰਡੀਆਂ ਨੇ ਔਰ ਐਨ ਐਚ ਐਮ ਦਾ ਪੈਸਾ ਉਹ ਰੋਕ ਰੱਖਿਆ।
ਹਾਂ ਬਿਲਕੁਲ, ਉਹ ਵੀ ਪਤਾ।
ਸੋ ਇਹਦੇ ਨਾਲ ਫਰਕ ਤਾਂ ਪੈਂਦਾ ਹੀ ਹੈ, ਪਰ ਫਿਰ ਵੀ ਉਹ ਜਿਵੇਂ ਕਹਿੰਦੇ ਨੇ ਵੀ ਜਹਾਂ ਚਾਹ ਵਹਾਂ ਰਾਹ, ਜਿੱਥੇ ਨੀਅਤ ਸਾਫ਼ ਹੋਵੇ, ਨੀਤੀ ਸਾਫ਼ ਹੋਵੇ ਤੇ ਉੱਥੇ ਕੋਈ ਕੰਮ ਰੁਕਦਾ ਨਹੀਂ ਹੈਗਾ। ਹਾਂ, ਉਹ ਕੋਸ਼ਿਸ਼ਾਂ ਪਾਉਣ ਜ਼ਰੂਰ ਕਰ ਰਹੇ ਨੇ punjab ਦੇ ਵਿਕਾਸ ਨੂੰ ਠੱਲ ਪਾਉਣ ਦੀ, ਪਰ punjab ਤਰੱਕੀ ਦੀਆਂ ਲੀਹਾਂ ਤੇ ਚੜ੍ਹ ਚੁੱਕਿਆ ਤੇ ਚੱਲਦਾ ਹੀ ਰਹੇਗਾ।
ਅਮਨ ਜੀ, ਇੰਡੀਅਨ ਅਲਾਇੰਸ ਦੀ ਕੀ ਪੋਜੀਸ਼ਨ ਰਹੇਗੀ? ਮੇਰਾ ਆਖਰੀ ਸਵਾਲ ਹੈ, ਕਿਉਂਕਿ ਚਾਰ ਗੇੜ ਦੀ ਪੋਲਿੰਗ ਹੋ ਚੁੱਕੀ ਹੈ।
ਹੰਡਰਡ ਪਰਸੈਂਟ ਇੰਡੀਆ ਅਲਾਇੰਸ ਦੀ ਸਰਕਾਰ ਹੈ ਜਿਹੜੀ ਉਹ ਬਣੇਗੀ।
Thank you ਜੀ, thank.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।